ਕੱਲ੍ਹ ਨਾ ਮੈਂ ਇੱਕ ਵੀਡੀਓ ਦੇਖੀ ਸੀ ਤੇ ਇੱਕ ਮਾਂ ਰੋਂਦੀ ਸੀ ਤੇ ਵਰਲਾਪ ਕਰਦੀ ਸੀ ਤੇ ਮੈਥੋਂ ਝੱਲੀ ਨਹੀਂ ਜਾਂਦੀ ਸੀ। ਜੇ ਮੇਰਾ ਦਿਲ ਪਸੀਜ ਸਕਦਾ ਤਾਂ ਤੁਹਾਡਾ ਕਿਉਂ ਨਹੀਂ ਪਸੀਜ ਸਕਦਾ? ਉਹ ਮਾਂ ਕਹਿੰਦੀ ਸੀ ਵੀ ਮੇਰਾ ਮੁੰਡਾ ਮੋਟਰਸਾਈਕਲ ਤੇ ਜਾਂਦਾ ਸੀਗਾ ਤੇ ਰਸਤੇ 'ਚ ਉਹਦੇ ਗਲ 'ਚ ਚਾਈਨਾ ਡੋਰ ਫਸ ਗਈ ਤੇ ਉਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾ। ਕਹਿੰਦੀ ਮੈਨੂੰ ਮਾਂ ਵੀ ਨਹੀਂ ਬੋਲਿਆ ਗਿਆ ਉਹ ਤੋਂ। ਤੇ ਇਹੋ ਜਿਹੇ ਜਿਹੜੇ ਨੌਜਵਾਨ ਮਰ ਰਹੇ ਆ, ਇਹ ਤੁਹਾਡੇ ਕਰਕੇ, ਜਿਹੜੇ ਸੱਥਾਂ 'ਚ ਤੁਸੀਂ ਬੈਠੇ ਹੋ ਨਾ, ਤੁਹਾਡੇ ਕਰਕੇ ਮਰ ਰਹੇ ਆ। ਕਿਉਂਕਿ ਊਂ ਤਾਂ ਤੁਸੀਂ ਗੱਲਾਂ ਕਰਨ ਨੂੰ ਸਾਰੀ ਦੁਨੀਆ ਜਹਾਨ ਦੀਆਂ ਗੱਲਾਂ ਕਰਾ ਲਓ, ਜਦੋਂ ਕਹਿ ਦੇ ਵੀ ਚਾਈਨਾ ਡੋਰ ਬਾਰੇ ਜਾ ਕੇ ਇੱਕ ਦਰਖਾਸਤ ਦੇ ਕੇ ਆਉਣੀ ਹੈ ਡੀਸੀ ਨੂੰ ਜਾਂ ਥਾਣੇ 'ਚ ਦੇ ਕੇ ਆਉਣੀ ਹੈ ਤੇ ਨਾਲ ਇੱਕ ਵੀਡੀਓ ਚਾਹੀਦੀ ਹੈ ਜਿਹਦੇ ਵਿੱਚ ਇੱਕ ਬੰਦਾ ਪਤੰਗ ਉਡਾ ਰਿਹਾ ਹੋਵੇ ਤੇ ਉਹਦੇ ਹੱਥ 'ਚ ਚਾਈਨਾ ਡੋਰ ਵਾਲੀ ਚਰਖੜੀ ਹੋਵੇ, ਉਹਦੀ ਇੱਕ ਵੀਡੀਓ ਕਲਿੱਪ ਬਣਾ ਕੇ ਉਹਨੂੰ ਪੈਨ ਡਰਾਈਵ 'ਚ ਪਾ ਕੇ ਡੀਸੀ ਸਾਹਿਬ ਨੂੰ ਇੱਕ ਸਬੂਤ ਵਜੋਂ ਦੇ ਦਿਓ, ਤਾਂ ਜੋ ਉਹ ਇੱਕ ਸਬੂਤ ਦੇ ਆਧਾਰ ਤੇ ਕਾਰਵਾਈ ਹੋ ਜਾਏ ਤੇ ਬੰਦੇ ਨੂੰ 1 ਸਾਲ ਦੀ ਸਜ਼ਾ ਤੇ 5 ਲੱਖ ਰੁਪਈਆ ਜੁਰਮਾਨਾ। ਡੀਸੀ ਸਾਹਿਬ ਵੱਲੋਂ ਲਿਖਤੀ ਰੂਪ ਵਿੱਚ ਆਰਡਰ ਆਏ ਵੇ ਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਤੇ ਜੇ ਇਹੋ ਜਿਹੇ ਮੁੰਡੇ ਮਰ ਰਹੇ ਆ ਤੇ ਹੁਣ ਅਜੇ ਵੀ ਜੇ ਮਰ ਰਹੇ ਆ ਕਾਨੂੰਨ ਆਉਣ ਦੇ ਬਾਵਜੂਦ ਵੀ, ਤਾਂ ਇਹ ਤੁਹਾਡੀ ਨਲਾਇਕੀ ਆ ਪੰਜਾਬੀਓ। ਸਮਝ ਜੋ ਕੁਛ। ਬਸੰਤ ਪੰਚਮੀ ਆ, ਚਲੋ ਤੁਹਾਨੂੰ ਬਸੰਤ ਪੰਚਮੀ ਦੀਆਂ ਵਧਾਈਆਂ, ਅੱਜ ਬਸੰਤ ਪੰਚਮੀ ਆ। ਤੇ ਜੇ ਮੰਨ ਲਓ ਇਹ ਯਾਰ ਉਹ ਬਸੰਤ ਪੰਚਮੀ ਇੱਕ ਤਿਉਹਾਰ ਆ, ਤਿਉਹਾਰ ਨੂੰ ਕੋਈ ਹੋਰ ਮਠਾਈਆਂ ਮੁਠਾਈਆਂ ਵੰਡ ਕੇ ਮਨਾ ਲਓ। ਕੋਈ 2 ਰੁਪਈਆਂ ਵਾਲੀ ਇੱਕ ਰੀਲ ਹੁੰਦੀ ਹੈ ਨੇੜੇ ਨੇੜੇ ਪਤੰਗ, ਉਹਦੇ ਨਾਲ ਚੜ੍ਹਾ ਲਓ। ਜ਼ਰੂਰੀ ਤੁਸੀਂ ਚਾਈਨਾ ਡੋਰ ਚਲਾਉਣੀ ਆ? ਤੇ ਜਿਹੜੇ ਆ ਰਿਸ਼ਵਤ ਖੋਰ ਆ, ਜਿਹੜੇ ਜਾਣ ਕੇ ਹੈ ਨਾ ਰਿਸ਼ਵਤਾਂ ਦੇ ਕੇ, ਜਾਂ ਮੰਨ ਲਓ ਵੀ ਸਾਨੂੰ ਨਹੀਂ ਪਤਾ ਵੀ ਕੋਈ ਦਿੰਦਾ ਕਿ ਨਹੀਂ ਦਿੰਦਾ ਰਿਸ਼ਵਤ, ਵੀ ਜਿਹੜਾ ਪੁਲਿਸ ਨਹੀਂ ਫੜਦੀ ਇਹਦਾ ਮਤਲਬ ਰਿਸ਼ਵਤ ਹੀ ਹੋਊਗੀ। ਤੇ ਜੇ ਇਹੋ ਜਿਹਾ ਕੁਝ ਹੋ ਰਿਹਾ ਤਾਂ ਉਹ ਕਤਲ ਜਿਹੜੇ ਨੌਜਵਾਨਾਂ ਦੇ ਗਲੇ ਵੱਢੇ ਜਾ ਰਹੇ ਆ ਚਾਈਨਾ ਡੋਰ ਨਾਲ, ਉਹਦਾ ਪਾਪ ਤੁਹਾਨੂੰ ਲੱਗਣਾ, ਜਿਹੜੇ ਰਿਸ਼ਵਤ ਖਾਂਦੇ ਆ। ਠੀਕ ਹੈ ਜੀ, ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪੰਜਾਬੀਓ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਜਾਏ। ਮੇਰੀ ਗੱਲ ਸੁਣੋ, ਕਦੇ ਵੀ ਤੁਸੀਂ ਨਹੀਂ ਦੇਖੇ ਯਾਰ ਬਿਜਲੀ ਦੇ ਖੰਭਿਆਂ ਤੇ ਜਿਹੜੇ ਉਹ ਕਬੂਤਰ ਲਮਕਦੇ ਹੁੰਦੇ ਆ? ਮੈਂ ਤਾਂ ਬਹੁਤ ਦੇਖੇ ਆ। ਮੈਂ ਤਾਂ ਇੱਕ ਵਾਰੀ ਤੁਰਿਆ ਜਾਂਦਾ ਸੀਗਾ ਤੇ ਨਾ ਇੱਕ ਬਿਜਲੀ ਦੇ ਖੰਭੇ ਤੋਂ ਕਬੂਤਰ ਜਮਾਂ ਮੇਰੇ ਪੈਰਾਂ 'ਚ ਡਿੱਗਿਆ ਤੇ ਮੈਂ ਦੇਖਿਆ ਵੀ ਉਹਦੇ ਨਾ ਲੱਤਾਂ ਨਾਲ ਉਹ ਬੰਨ੍ਹੀ ਵੀ ਸੀਗੀ ਡੋਰ ਤੇ ਪਤਾ ਨਹੀਂ ਕਿੰਨੇ ਕੁ ਮਹੀਨਿਆਂ ਦਾ ਵਿਚਾਰਾ ਲਮਕਦਾ ਸੀ ਤੇ ਜਮਾਂ ਪਿੰਜਰ ਨਿਕਲਿਆ ਪਿਆ ਸੀਗਾ, ਭੁੱਖਾ ਪਿਆਸਾ ਵਿਚਾਰਾ ਉਹ ਮਰਿਆ। ਤੇ ਫਿਰ ਮੈਂ ਸੋਚਿਆ, ਮੈਨੂੰ ਤਾਂ 3 ਦਿਨ ਰੋਟੀ ਨਾ ਖਾਧੀ ਗਈ ਮੇਰੇ ਤੋਂ, ਤੇ ਤੁਸੀਂ ਪਤਾ ਨਹੀਂ ਕਿਵੇਂ ਖਾ ਲੈਂਦੇ ਹੋ। ਤੁਹਾਨੂੰ ਨਾ ਪਤਾ ਵੀ ਉਹ ਵਿਚਾਰਾ ਹਵਾ 'ਚ ਉੱਡਿਆ ਜਾਂਦਾ ਹੁੰਦਾ ਤੇ ਉਹਦੇ ਖੰਭਾਂ 'ਚ ਜਦੋਂ ਡੋਰ ਪੈ ਜਾਂਦੀ ਹੈ ਤੇ ਉਹ ਵਿਚਾਰਾ ਉੱਥੇ ਲਮਕ ਜਾਂਦਾ ਬਿਜਲੀ ਦੇ ਖੰਭੇ ਨਾਲ, ਤੇ ਉਹਦੀ ਮਾਂ ਉਹਨੂੰ ਆਲ੍ਹਣੇ 'ਚ ਉਡੀਕਦੀ ਹੁੰਦੀ ਹੈ ਤੇ ਉਹ ਤੋਂ ਪਹੁੰਚਿਆ ਨਹੀਂ ਜਾਂਦਾ ਤੇ ਉਹ ਵਿਚਾਰਾ ਪਾਪ ਆ ਉਹ। ਉਹ ਕਿਹਦੇ ਕਰਕੇ ਆ? ਚਾਈਨਾ ਡੋਰ ਕਰਕੇ। ਚਾਈਨਾ ਡੋਰ ਆਉਂਦੀ ਕਿਉਂ ਆ? ਆਉਂਦੀ ਤਾਂ ਜੇ ਉਹ ਡਿਮਾਂਡ ਆ। ਕਹਿੰਦੇ ਕੋਈ ਵੀ ਚੀਜ਼ ਉਦੋਂ ਵਿਕਦੀ ਹੈ ਜਦੋਂ ਉਹਦੀ ਡਿਮਾਂਡ ਹੁੰਦੀ ਹੈ, ਤੇ ਤੁਸੀਂ ਡਿਮਾਂਡ ਹੀ ਨਾ ਕਰੋ, ਹੈਂ। ਤੇ ਜਿਹੜਾ ਬੰਦਾ ਚਾਈਨਾ ਡੋਰ ਦੀ ਵਰਤੋਂ ਕਰਦਾ, ਉਹਦੇ ਤੁਸੀਂ ਵਿਰੁੱਧ ਹੋ ਜਾਓ, ਉਹਦਾ ਬਾਈਕਾਟ ਕਰੋ। ਉਹਨੂੰ ਕਹਿੰਦੇ ਵੀ ਜਦੋਂ ਪਤਾ ਕੀ, ਜਦੋਂ ਅਗਲਾ ਚਾਈਨਾ ਡੋਰ ਨਾਲ ਪਤੰਗ ਵੱਢਦਾ ਤੇ ਤੁਸੀਂ ਆਸੇ ਪਾਸੇ ਵਾਲੇ ਜਿਹੜੇ ਹੁੰਦੇ ਆ, ਉਹ ਹੱਸਦੇ ਹੋ, ਅਗਲੇ ਨੂੰ ਖੁਸ਼ੀ ਹੁੰਦੀ ਹੈ ਵੀ ਮੈਂ ਪਤੰਗ ਵੱਢਤਾ। ਜੇ ਤੁਸੀਂ ਉਹਦੇ ਹੱਸਣਾ ਬੰਦ ਕਰ ਦਿਓ ਵੀ ਜਦੋਂ ਉਹ ਬੰਦਾ ਚਾਈਨਾ ਡੋਰ ਨਾਲ ਪਤੰਗ ਵੱਢਦਾ ਕੋਈ, ਉਹਦੇ ਹੱਸਣਾ ਹੀ ਬੰਦ ਕਰ ਦਿਓ, ਖੁਸ਼ ਹੋਣਾ ਬੰਦ ਕਰ ਦਿਓ, ਉਹਨੂੰ ਐਂ ਲੱਗੇ ਵੀ ਕੋਈ ਵੇਂਹਦਾ ਤਾਂ ਹੈ ਨਹੀਂ ਗਾ, ਉਹ ਚਾਈਨਾ ਡੋਰ ਵਰਤਣੀ ਬੰਦ ਕਰ ਦੂ, ਹੈ ਨਾ? ਵੀ ਨਾਲੇ ਤਾਂ ਅਗਲਾ 500-700। ਇਹ ਆਹ ਦੇਖੋ ਹੁਣ ਆਸੇ ਪਾਸੇ ਅਸੀਂ ਵੀ ਜਿੱਥੇ ਵੀਡੀਓ ਬਣਾਈ ਜਾਂਦੇ, ਪਤੰਗ ਉੱਡੀ ਜਾਂਦੇ ਆ, ਹੈ ਨਾ? ਵੀ ਆਸੇ ਪਾਸੇ ਵੀ ਸਾਰੇ ਪਤੰਗ ਉੱਡੀ ਜਾਂਦੇ ਆ। ਹੁਣ ਵੀ ਇਹ ਮਾੜੀ ਗੱਲ ਆ ਕਿ ਚੰਗੀ ਗੱਲ ਆ? ਇਹ ਤੁਹਾਡੇ ਕੀ ਸੁਝਾਅ ਇਸ ਵੀਡੀਓ ਬਾਰੇ? ਤੇ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਦੇਣਾ, ਜ਼ਰੂਰ ਦੇਣਾ। ਤੁਸੀਂ ਚਾਈਨਾ ਡੋਰ ਨੂੰ ਬੰਦ ਕਰਾਉਣ ਲਈ ਕੀ ਕੀਤਾ, ਦੱਸ ਕੇ ਜਾਇਓ। ਧੰਨਵਾਦ ਜੀ, ਸ਼ੇਅਰ ਕਰ ਦਿਓ।